Audio Jungle. Kotkapura ਸ਼ਹਿਰ ਦੇ ਵਿੱਚ ਦੇਰ ਸ਼ਾਮ ਪਟਾਕਿਆਂ ਦੀ ਸਟਾਲ ਲਗਾ ਕੇ ਬੈਠੇ ਦੁਕਾਨਦਾਰਾਂ ਤੇ ਕੁਝ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਹੈ, ਜਿਸ ਵਿੱਚ ਇੱਕ ਨੌਜਵਾਨ ਜ਼ਖਮੀ ਹੋਇਆ ਹੈ, ਜਿਸ ਨੂੰ ਕਿ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਤੇ ਜ਼ਖਮੀ ਦੇ ਭਰਾ ਲਲਿਤ ਨੇ ਦੱਸਿਆ ਕਿ ਬੀਤੇ ਕੱਲ ਉਹਨਾਂ ਨੇ ਪਟਾਕਿਆਂ ਦੀ ਸਟਾਲ ਲਗਾਈ ਹੋਈ ਸੀ, ਜਿੱਥੇ ਕੁਝ ਲੜਕੇ ਆਏ ਤੇ ਮਾਰਕੁੱਟ ਕਰਨ ਲੱਗਦੇ ਨੇ। ਉਹਨਾਂ ਦੱਸਿਆ ਕਿ ਉਸ ਸਮੇਂ ਅ, ਲੋਕਾਂ ਦੇ ਵੱਲੋਂ ਬਚਾਅ ਦੀ ਵੀ ਕੋਸ਼ਿਸ਼ ਕੀਤੀ ਗਈ, ਲੜਾਈ ਰੁਕਵਾ ਦਿੱਤੀ ਗਈ, ਪਰ ਹਮਲਾਵਰ ਉਹਨਾਂ ਦੇ ਗੱਲੇ ਦੇ ਵਿੱਚੋਂ ਦਸ ਹਜ਼ਾਰ ਚੋਰੀ ਕਰਕੇ ਲੈ ਗਏ, ਜਿਸ ਸੰਬੰਧੀ ਥਾਣਾ ਸਿਟੀ ਕੋਟਕਪੂਰਾ ਚ ਉਹਨਾਂ ਸ਼ਿਕਾਇਤ ਕੀਤੀ, ਪਰ ਪੁਲਿਸ ਨੇ ਕੋਈ ਕਾਰਵਾਈ ਹੀ ਨਹੀਂ ਕੀਤੀ। ਉਹਨਾਂ ਦੱਸਿਆ ਕਿ ਦੇਰ ਸ਼ਾਮ ਜਦ ਉਹ ਆਪਣੀ ਪਟਾਕਿਆਂ ਦੀ ਸਟਾਲ ਤੇ ਪਟਾਕੇ ਵੇਚ ਰਹੇ ਸਨ ਤਾਂ ਹਮਲਾਵਰ ਫਿਰ ਆਉਂਦੇ ਨੇ ਤੇ ਸਿੱਧਿਆਂ ਫਾਇਰਿੰਗ ਕਰ ਦਿੱਤੀ ਗਈ। ਤਿੰਨ ਫਾਇਰ ਹੁੰਦੇ ਨੇ, ਜਿਸ ਜੋ ਕਿ ਉਸਦੇ ਚਚੇਰੇ ਭਰਾ ਦੇ ਪੇਟ ਦੇ ਵਿੱਚ ਵੱਜਦੇ ਨੇ। ਗੋਲੀ ਲੱਗਣ ਦੇ ਨਾਲ ਉਹ ਜ਼ਖਮੀ ਹੁੰਦਾ ਹੈ ਤੇ ਹਮਲਾਵਰ ਫਰਾਰ ਹੋ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਥਾਣਾ ਕੋਟਕਪੂਰਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ, ਪਰ ਮੀਡੀਆ ਸਾਹਮਣੇ ਪੁਲਿਸ ਕੁਝ ਬੋਲਣ ਨੂੰ ਤਿਆਰ ਨਹੀਂ ਹੈ।
ਕੀ ਗੱਲ ਹੋਈ ਹੈ ਸਾਰੀ, ਦੱਸੋ।
ਤੇ ਸਾਰੀ ਗੱਲ ਜੀ, ਕੱਲ ਇਹੀ ਥੋੜੇ ਪਟਾਕੇ ਲਾਏ ਸੀ, ਅੱਡਾ ਲਾਏ ਸੀ ਆਪਦਾ ਉਹ ਆਪਣੇ ਬਠਿੰਡਾ ਰੋਡ ਬਠਿੰਡਾ ਰੋਡ ਤੇ ਆਪਣੇ ਸੈਂਟਰਲ ਬੈਂਕ ਦੇ ਸਾਹਮਣੇ ਜੀ। ਤੇ ਨਹੀਂ ਕੱਲ ਨਹੀਂ ਪੰਜ ਸੱਤ ਬੰਦੇ ਸ਼ਰਾਲੂ ਜੀ ਆਏ ਮੁੰਡੇ ਜੀ, ਸਾਡੇ ਹੱਥ ਬਈ ਹੋ ਗਏ ਸੀ। ਉਹ ਮੌਕੇ ਦੇ ਪੰਜ ਸੱਤ ਬੰਦੇ ਹੋਰ ਸੀ, ਉਹਨਾਂ ਨੂੰ ਛੁਡਾਤਾ ਉਹਨਾਂ ਨੇ। ਤੇ ਕੱਲ ਜਾ ਕੇ ਮੈਂ ਐਮ ਦੂਜੇ ਥਾਣੇ ਰਿਪੋਰਟ ਕਰਾਈ ਸੀ ਕਿ ਮੁੰਸ਼ੀ ਸਾਹਿਬ ਕੋਲ ਜਾ ਕੇ, ਤੇ ਸਾਰੇ ਐਂ ਚੱਕਰ ਜੀ, ਸਾਡੇ ਗੱਲੇ 'ਚ ਪੈਸੇ ਖੋਹ ਕੇ ਲੈ ਗਏ ਦਸ ਹਜ਼ਾਰ ਰੁਪਏ, ਨਾਲੇ ਸੱਟਾਂ ਮਾਰ ਮਾਰਨ ਲੱਗੇ ਸੀ, ਬਚ ਗਏ ਤੁਸੀਂ। ਤੇ ਉਸ ਤੋਂ ਬਾਅਦ ਹੀ ਅੱਜ ਸੁਬਾਹ ਫਿਰ ਲਾਏ ਥੋੜੇ ਮੋਟੇ ਪਟਾਕੇ ਲਾਏ ਸੀਗੇ ਜੀ ਅਸੀਂ ਦੁਕਾਨ ਤੇ ਹੀ। ਤੇ ਅੱਜ ਆਈ ਜੀ ਸਾਹਮਣੇ ਸਾਡਾ ਕਸਟਮਰ ਖੜੇ ਸੀਗੇ ਜੀ, ਉਹਨਾਂ ਨੇ ਆ ਕੇ ਸਾਡੇ ਸਿੱਧਾ ਫਾਇਰ ਹੀ ਮਾਰਿਆ ਜੀ। ਪ- ਪੰਜ ਸੱਤ ਮੁੰਡੇ ਸੀਗੇ, ਇੱਕ ਸੀਗਾ ਛੀਨਾ, ਇੱਕ ਸੀਗਾ ਸੁੱਖਾ, ਇੱਕ ਸੀਗਾ ਲਾਡੀ ਨਿਹੰਗ, ਜੋ ਕਿ ਨਾਨੀਆਂ ਯੂਨੀਵਰਸਿਟੀ ਵਿੱਚ ਰਹਿੰਦਾ ਸੀ, ਤੇ ਸੁੱਖਾ ਰਹਿੰਦਾ ਮੋਗਾ ਰੋਡ ਕਟਾਰੀਆ ਹਸਪਤਾਲ ਦੇ ਬੈਕ ਸਾਈਡ ਤੇ, ਤੇ ਇੱਕ ਰਹਿੰਦਾ ਡੇਰਿਆਂ ਦੇ ਮੁੰਡੇ ਉੱਥੇ ਜਿੱਥੇ ਡੇਰਾ ਹੀ ਪੈਲਸ ਦੇ ਬੈਕ ਸਾਈਡ, ਸਾਰੇ ਉੱਥੇ ਹੀ ਪੈਂਦੇ ਸੀ ਸਾਰੇ।
ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼?
ਸਰ, ਕੋਈ ਰੰਜਿਸ਼ ਨਹੀਂ ਇਹਨਾਂ ਨਾਲ ਸਾਡੀ ਕਿਸੇ ਨਾਲ ਹੀ। ਸਾਡੇ ਤਾਂ ਆਪਦੀ ਦੁਕਾਨਾਂ ਤੇ ਇਸੇ ਨਾਲ ਕੰਮ ਹੋਇਆ।
ਕੱਲ ਵੀ ਜੋ ਲੜਾਈ ਹੋਈ ਉਦੋਂ ਕੀ ਗੱਲ ਸੀ?
ਸਰ, ਉਦੋਂ ਵੀ ਇੱਕਦਮ ਆ ਕੇ ਕਹਿੰਦਾ ਉਹ ਬੈਠਾ ਮੁੰਡਾ ਟੋਪੀ ਵਾਲੇ, ਇਹਦੇ ਮਾਰਨੇ ਆ ਕਹਿੰਦੇ ਜੀ। ਚਲੋ ਅਸੀਂ ਉੱਥੇ ਮੌਕੇ ਤੇ, ਚਲੋ ਸਾਡੇ ਨਾਲ ਦੇ ਬੰਦੇ ਆ ਗਏ, ਸਾਨੂੰ ਛੁਡਾ ਕੇ ਲੈ ਗਏ ਉੱਥੋਂ।
ਕਿਹੜੇ ਮੁੰਡੇ ਦੇ ਵਿੱਚ ਇੱਕ ਉਹਦਾ ਕੀ ਨਾਮ?
ਉਹਦਾ ਉਹ ਮੇਰਾ ਭਰਾ ਹੀ ਹੈ, ਚਾਚੇ ਦਾ ਮੁੰਡਾ ਸਗਾ ਮੇਰਾ ਭਰਾ ਹੀ ਆ, ਉਹਦਾ ਫੈਰ ਵੱਜਿਆ ਉਹਦੇ।
ਕਿੱਥੇ ਵੱਜਿਆ?
ਉਹਦੇ ਇੱਥੇ ਸਾਈਡ ਤੇ ਵੱਜਿਆ ਜੀ, ਢਿੱਡ ਦੇ ਆਰ ਪਾਰ ਨਿਕਲ ਗਏ ਤੇ ਬਾਂਹ ਤੱਕ।
ਚਲਾਈਆਂ ਉਹਨੇ?
ਉਹਨਾਂ ਨੇ ਤਿੰਨ ਗੋਲੀਆਂ ਚਲਾਈਆਂ ਸੀ ਕਿ ਪਹਿਲਾਂ ਸਾਡੇ ਸ਼ੋਰ ਤੇ ਚਲਾਈ ਸੀ ਵੱਡੇ ਛੋਟੇ ਮੁੰਡੇ ਤੇ ਭਰਾ ਦੇ ਮੇਰੇ ਤੇ, ਤੇ ਚਲੋ ਉਹਨੂੰ ਬਚਾ ਕੇ ਮੈਂ ਲੈ ਗਿਆ ਕਿਵੇਂ ਕਰਕੇ, ਉਹ ਸਾਡੇ ਮਗਰ ਲੱਗੇ ਇਹ, ਚਲੋ ਉੱਥੇ ਭੱਜਣ ਲੱਗਾ, ਇਹ ਵੱਜੀ ਇੱਕ, ਚਲੋ ਉੱਥੇ ਡਿੱਗ ਗਿਆ ਇਹ।
ਹੁਣ ਕੀ ਹਾਲਾਤ ਆ ਉਹਦੇ ਤੇ ਕਿੱਥੇ ਲੈ ਕੇ ਆਂਦਾ?
ਉਹਨੂੰ ਫਰੀਦਕੋਟ ਮੈਡੀਕਲ ਮੈਡੀਕਲ ਚ ਲੈ ਕੇ ਆਏ ਹਾਂ ਅਸੀਂ ਤੇ ਕਾਰਵਾਈ ਕਰਦੇ ਹਾਂ। ਅਸੀਂ ਕੱਲ ਇੱਕ ਰਿਪੋਰਟ ਪਹਿਲਾਂ ਵੀ ਦਿੱਤੀ ਸੀ ਇਹਨਾਂ ਸਰ, ਉਹਦਾ ਕੋਈ ਗੱਲਬਾਤ ਨਹੀਂ ਸੁਣੀ ਇਹਨਾਂ ਨੇ। ਇੱਕ ਕੱਲ ਦੇ ਕੇ ਆਏ ਸੀ, ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੇ ਇਹਨਾਂ ਨੇ।
ਕੀ ਮਤਲਬ ਪਹਿਲਾਂ ਵੀ ਲੜਾਈ ਸੀ?
ਹਾਂ, ਪਹਿਲਾਂ ਵੀ ਲੜੇ ਸੀ। ਸਰਪੰਚ ਤੋਂ ਤਾਂ ਰਾਜੀਨਾਮਾ ਕੀਤਾ ਸੀਗਾ, ਉਦੋਂ ਵੀ ਨਹੀਂ ਗੱਲ ਸਾਡੀ ਸੁਣੀ ਕਿਸੇ ਨੇ, ਸਰਕਾਰ ਨੇ ਸਰਕਾਰ ਨੇ ਨਹੀਂ ਸੁਣੀ, ਨਾ ਕਿਸੇ ਪੁਲਿਸ ਨੇ, ਕਿਸੇ ਨੇ ਸੁਣੀ ਸਾਡੀ ਗੱਲ। ਕੱਲ ਵੀ ਮੈਂ ਦੇ ਕੇ ਆਈ ਦਰਖਾਸਤ ਸੀ ਸਰ, ਕੱਲ ਵੀ ਕਿਸੇ ਨੇ ਨਹੀਂ ਸੁਣੀ ਮੁੰਸ਼ੀ ਸਾਹਿਬ ਕੋਲ ਜਾ ਕੇ।